ਹੋ ਲੋਕੀ ਕਹਿੰਦੇ ਜੋੜੇ ਗੰਢਦਾ। ਮਾਤਾ, ਇਹ ਤੇ ਲੋਕ ਬੋਲਦੇ ਨੇ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਹੋ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ
ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਹੋ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਮੀਰਾਂ ਦੇ ਘਰ ਦੇ ਵੀ ਦੁਸ਼ਮਣ ਬਣ ਗਏ ਸੀ ਮੀਰਾਂ ਦੇ। ਸੁਣਿਓ, ਪਤਾ ਕੀ ਕਹਿੰਦੇ? ਕਹਿੰਦੇ ਮੀਰਾਂ ਜਾਂ ਰਵਿਦਾਸ ਦਾ ਖਹਿੜਾ ਛੱਡ ਦੇ। ਪਰ ਮੀਰਾਂ ਨੂੰ ਰਸ ਬਣ ਗਿਆ, ਆਨੰਦ ਆ ਗਿਆ। ਕਹਿੰਦੀ ਮਰਨੀ ਮਰ ਜਾਂਗੀ ਪਰ ਖਹਿੜਾ ਨਹੀਂ ਛੱਡਦੀ। ਫਿਰ ਕਹਿੰਦੇ ਵਿਉਂਤ ਬਣਾਓ ਵੀ ਮਾਰਿਆ ਜਾਏ ਮੀਰਾਂ ਨੂੰ। ਜ਼ਹਿਰ ਦਾ ਪਿਆਲਾ, ਪਿਆਲੇ 'ਚ ਜ਼ਹਿਰ ਘੋਲੀ, ਕਟੋਰੇ 'ਚ। ਮੀਰਾਂ ਦੀ ਮਾਂ ਕਹਿੰਦੀ ਮੈਂ ਦੇਾਂਗੀ ਜ਼ਹਿਰ। ਜ਼ਹਿਰ ਸ਼ਰਬਤ ਬਣਾ ਕੇ ਨਾ, ਸ਼ਰਬਤ ਕਟੋਰੇ 'ਚ ਜ਼ਹਿਰ ਪਾ ਕੇ ਐਦਾਂ ਲੈ ਗਈ। ਐਦਾਂ ਜਦੋਂ ਉਹ ਲੈ ਕੇ ਗਈ ਨਾ ਮੀਰਾਂ ਦੀ ਮਾਂ, ਮੀਰਾਂ ਤੇਰੇ ਮਹਾਰਾਜ ਰਵਿਦਾਸ ਨੇ ਤੇਰੇ ਵਾਸਤੇ ਸ਼ਰਬਤ ਭੇਜਿਆ। ਕਹਿੰਦੀ ਅੱਛਾ, ਧੰਨ ਭਾਗ ਮੇਰੇ, ਮੈਨੂੰ ਗਰੀਬਣੀ ਨੂੰ ਯਾਦ ਕੀਤਾ ਮਹਾਰਾਜ ਨੇ, ਹੈ ਵਿੱਚ ਜ਼ਹਿਰ ਹੁੰਦੇ। ਜਦੋਂ ਉਹ ਕਹਿੰਦੇ ਫੜਿਆ ਜ਼ਹਿਰ ਦਾ ਪਿਆਲਾ, ਵਿੱਚ ਹੈ ਜ਼ਹਿਰ, ਕਹਿੰਦੀ ਸ਼ਰਬਤ ਹੈ। ਮਾਤਾ ਸੱਚਮੁੱਚ ਮਹਾਰਾਜ ਰਵਿਦਾਸ ਨੇ ਭੇਜੀ? ਕਹਿੰਦੇ ਹਾਂ, ਪੀ ਲੈ। ਉਹ ਤੇ ਸੋਚਦੇ ਨੇ, ਕਹਿੰਦੇ ਮੂੰਹ ਨੂੰ ਲਾਇਆ ਤੇ ਹੁਣ ਵੀ ਮਰੀ, ਹੁਣ ਵੀ ਮਰੀ। ਨਾਮ ਲੈਂਦੀ ਬਸ ਮਹਾਰਾਜ ਦਾ। ਮਨ ਆਪਣੇ ਵਿੱਚ ਧਿਆਨ ਸਤਿਗੁਰ, ਸਤਿਗੁਰ ਰਵਿਦਾਸ ਦਾ ਧਰ ਕੇ।
ਮਨ ਆਪਣੇ ਵਿੱਚ ਧਿਆਨ ਸਤਿਗੁਰ ਦਾ ਧਰ ਕੇ।
ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ।
ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ।
ਹੋ ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ, ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ।
ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ, ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ।
ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ,
ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ।
ਗੁਰੂ ਮੇਰੇ ਨੇ ਰਵਿਦਾਸ ਜੀ, ਮੈਂ ਉਹਨਾਂ ਦੀ ਦਾਸੀ।
ਗੁਰੂ ਮੇਰੇ ਰਵਿਦਾਸ ਜੀ, ਮੈਂ ਉਹਨਾਂ ਦੀ ਦਾਸੀ।
ਉਹ ਮੇਰੇ ਕ੍ਰਿਸ਼ਨ ਮੁਰਾਰੀ ਨੇ ਕਾਂਸੀ ਸ਼ਹਿਰ ਦੇ ਵਾਸੀ।
ਉਹ ਮੇਰੇ ਕ੍ਰਿਸ਼ਨ ਮੁਰਾਰੀ ਨੇ ਕਾਂਸੀ ਸ਼ਹਿਰ ਦੇ ਵਾਸੀ।
ਮੈਂ ਆਪਣਾ ਸਭ ਕੁਝ ਬੈਠੀ ਗੋਬਿੰਦ ਦੇ ਲਈ ਹਰ ਕੇ, ਉਹ ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ, ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ।
ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ, ਪੀ ਗਈ ਜ਼ਹਿਰ ਪਿਆਲਾ ਮੀਰਾ ਗਟ ਗਟ ਕਰਕੇ।
ਐਸਾ ਜ਼ਹਿਰ ਦਾ ਪਿਆਲਾ ਪੀਤਾ, ਘਰ ਦੇ ਕਹਿੰਦੇ ਹੁਣ ਵੀ ਮਰੀ, ਹੁਣ ਵੀ ਮੌਤ ਆਈ। ਬਾਬੇ ਰਵਿਦਾਸ ਦਾ ਨਾਮ ਲੈਣ ਦੀ ਦੇਰ ਸੀ। ਸਾਧ ਸੰਗਤ ਜੀ, ਮੌਤ ਕਿਹੜੀ, ਜ਼ਹਿਰ ਕਿਹੜੀ, ਜ਼ਹਿਰ ਜ਼ਹਿਰ ਨਾ ਰਹੀ, ਅੰਮ੍ਰਿਤ ਬਣ ਗਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਐਡਾ ਨਾਮ ਉੱਚਾ, ਐਡੀ ਨਾਮ ਵਿੱਚ ਕਸ਼ਿਸ਼, ਜਿੱਦਾਂ ਮਹਾਰਾਜ ਦਾ ਨਾਮ, ਜਿੱਦਾਂ ਨਾਮ ਚਮਕਦਾ, ਭਗਤੀ ਚਮਕਦੀ, ਐਦਾਂ ਰੱਬ ਦਾ ਪਿਆਰਾ ਚਮਕਿਆ ਜਾਂਦਾ ਹੈ। ਪਰ ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਿਓ, ਨਾਮ ਜਪਣ ਵਾਲਾ ਹੋਵੇ ਸਹੀ, ਬੰਦਗੀ ਕਰਨ ਵਾਲਾ ਹੋਵੇ ਸਹੀ। ਜਿਸ ਮਿਲੀਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਘਰ ਘਰ ਹੋਏ ਬਹੈਂਗੇ ਰਾਮਾ ਬਹੁਤ ਨੇ, ਪਰ ਜਦੋਂ ਕਿਸੇ ਰੰਗੇ ਹੋਏ ਸਤਪੁਰਸ਼ ਮਹਾਪੁਰਸ਼ ਦੇ ਦਰਸ਼ਨ ਕਰਦੇ ਆ ਨਾ, ਉਹ ਖੇਡ ਵੱਖਰੀ, ਉਹ ਰੂਹਾਂ ਵੱਖਰੀਆਂ, ਉਹ ਚਿਹਰੇ ਵੱਖਰੇ। ਮੈਂ ਆਪਣੀ ਜ਼ਿੰਦਗੀ 'ਚ ਐਸੇ ਐਸੇ ਸਤਪੁਰਸ਼ਾਂ ਦੇ, ਐਸੇ ਮਹਾਤਮਾ ਦੇ ਦਰਸ਼ਨ ਕੀਤੇ ਜਿਹੜੇ ਬ੍ਰਹਿਮੰਡ ਨੂੰ ਨਾਸ਼ ਕਰਨ ਦੀ ਸਮਰੱਥਾ ਰੱਖਦੇ ਨੇ।